ਮੋਗਾ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਦੋ ਸਾਬਕਾ ਫੌਜੀਆਂ ਦੇ ਨਾਲ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਸਾਬਕਾ ਫੌਜੀਆਂ ਨੂੰ ਪੁਲਿਸ ਦੇ ਵਿੱਚ ਭਰਤੀ ਕਰਵਾਉਣ ਦੇ ਨਾਮ ਦੇ ਉੱਤੇ ਇੱਕ ਸ਼ਖਸ ਵੱਲੋਂ ਉਹਨਾਂ ਦੇ ਨਾਲ ਗਹਿਰੀ ਠੱਗੀ ਮਾਰੀ ਗਈ, ਜਿਸ ਤੋਂ ਬਾਅਦ ਇਹ ਸਾਬਕਾ ਫੌਜੀ ਪੁਲਿਸ 'ਚ ਪਹੁੰਚੇ ਅਤੇ ਉਹਨਾਂ ਨੇ ਮਾਮਲਾ ਦਰਜ ਕਰਵਾਇਆ ਹੈ, ਜਿਸ ਤੋਂ ਬਾਅਦ ਅਗਲੀ ਕਾਰਵਾਈ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ ਤੇ ਮਾਮਲੇ ਦੀ ਜਾਂਚ ਪਰਖ ਕੇ ਚੱਲ ਰਹੀ ਹੈ। ਤਾਂ ਮਾਮਲਾ ਹੈ ਮੋਗਾ ਦਾ, ਜਿੱਥੇ ਕਿ ਫੌਜ ਤੋਂ Retired ਦੋ ਦੋਸਤਾਂ ਨੂੰ ਪੁਲਿਸ 'ਚ ਨੌਕਰੀ ਲਵਾਉਣ ਦੇ ਨਾਮ ਤੇ ਪੰਜ ਲੱਖ ਦੀ ਠੱਗੀ ਮਾਰੀ ਗਈ ਹੈ ਤੇ ਉਸ ਤੋਂ ਬਾਅਦ ਜੋ ਹੈ ਇਹ ਮਾਮਲਾ ਦਰਜ ਕਰਵਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਗਾਉਂ ਦੀਨਾ ਸਾਹਿਬ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਪਿੰਡ ਦੀਨਾ ਸਾਹਿਬ ਦਾ ਮਾਮਲਾ, ਜਿੱਥੇ ਫੌਜ ਤੋਂ Retired ਦੋ ਦੋਸਤਾਂ ਨੂੰ ਪੰਜਾਬ ਪੁਲਿਸ 'ਚ ਕਾਂਸਟੇਬਲ ਦੀ ਭਰਤੀ ਦੇ ਨਾਮ ਤੇ ਪੰਜ ਲੱਖ ਰੁਪਏ ਦੀ ਠੱਗੀ ਦਾ ਸ਼ਿਕਾਰ ਹੋਣਾ ਪਿਆ ਹੈ। ਉੱਥੇ ਹੀ ਠੱਗੀ ਉਹਨਾਂ ਦੇ ਹੀ ਪਿੰਡ ਦੇ ਪੰਜਾਬ ਪੁਲਿਸ ਦੇ ਸਿਪਾਹੀ, ਜੋ ਕਿ ਰਿਸ਼ਤੇ 'ਚ ਚਚੇਰਾ ਭਰਾ ਲੱਗਦਾ ਹੈ, ਉਸ ਵੱਲੋਂ ਹੀ ਮਾਰੀ ਗਈ ਹੈ, ਜਿਸ ਤੋਂ ਬਾਅਦ ਦੋਵੇਂ ਦੋਸਤ ਜੋ ਨੇ ਪੁਲਿਸ 'ਚ ਪਹੁੰਚਦੇ ਨੇ ਅਤੇ ਇਸ ਸਿਪਾਹੀ ਦੇ ਖਿਲਾਫ ਕੇਸ ਦਰਜ ਕਰਵਾ ਦਿੰਦੇ ਨੇ। ਉੱਥੇ ਹੀ ਐਸਐਸਪੀ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਇਸ ਦੇ ਉੱਤੇ ਜੋ ਹੈ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਪੁਲਿਸ ਨੇ ਗ੍ਰਿਫਤਾਰੀ ਲਈ ਅਗਲੀ ਟੀਮ ਲਗਾ ਦਿੱਤੀ ਹੈ। ਤਾਂ ਮਾਮਲਾ ਕਾਫੀ ਜ਼ਿਆਦਾ ਸੰਗੀਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਫੌਜੀਆਂ ਦੇ ਨਾਲ ਸਾਬਕਾ ਫੌਜੀ ਜੋ ਕਿ ਸਾਡੇ ਦੇਸ਼ ਦੀ ਰੱਖਿਆ ਕਰਨ ਵਾਸਤੇ ਰੱਖਿਆ ਕਰਨ ਵਾਸਤੇ ਸਰਹੱਦ ਤੇ ਹਰਦਮ ਤੈਨਾਤ ਰਹਿੰਦੇ ਨੇ, ਉੱਥੇ ਹੀ ਉਹਨਾਂ ਦੇ ਨਾਲ ਹੀ ਠੱਗੀ ਹੋ ਜਾਂਦੀ ਹੈ। ਇਸ ਸਾਰੇ ਮਾਮਲੇ ਨੂੰ ਲੈ ਕੇ ਡੀਐਸਪੀ ਅਨਵਰ ਅਲੀ ਨੇ ਬਿਆਨ ਸਾਂਝੇ ਕੀਤੇ ਹਨ ਕਿ ਉਹਨਾਂ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਇੱਕ ਦਰਖਾਸਤ ਗੁਰਲਾਲ ਸਿੰਘ ਵਾਸੀ ਦੀਨਾ ਸਾਹਿਬ ਨੇ ਬਰਖਲਾਫ ਸਿਪਾਹੀ ਕੁਲਵਿੰਦਰ ਸਿੰਘ ਸਨ of Avtar Singh ਵਾਸੀ ਦੀਨਾ ਸਾਹਿਬ ਨੇ ਪੰਜਾਬ ਪੁਲਿਸ ਵਿੱਚ ਭਰਤੀ ਕਰਾਉਣ ਦੇ ਨਾਮ ਤੇ ਪੰਜ ਲੱਖ ਦੀ ਠੱਗੀ ਮਾਰਨ ਸੰਬੰਧੀ ਐਸਐਸਪੀ ਸਾਹਿਬ ਦੇ ਦਿੱਤੀ ਸੀ, ਐਸਐਸਪੀ ਸਾਹਿਬ ਮੋਗਾ ਦੇ ਦਿੱਤੀ ਸੀ, ਜਿਸ ਦੀ ਪੜਤਾਲ ਐਸਪੀਡੀ ਸਾਹਿਬ ਮੋਗਾ ਨੇ ਕੀਤੀ ਸੀ। ਪੜਤਾਲ ਤੋਂ ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਨੌ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ ਤੇ ਤਿੰਨ ਸੌ ਇਕਵੰਜਾ ਦੋ B N S P S Nihal Singh ਵਾਲਾ ਦਰਜ ਰਜਿਸਟਰ ਕੀਤੀ ਗਈ ਹੈ। ਜਿਹੜਾ ਕੁਲਵਿੰਦਰ ਸਿੰਘ ਹੈ ਉਹ ਹਲੇ ਭੱਜਿਆ ਹੋਇਆ ਤੇ ਅਸੀਂ ਜਿਹੜੀਆਂ ਟੀਮਾਂ ਬਣਾ ਕੇ ਉਹਦੇ ਸੋਰਸ ਲਗਾ ਕੇ ਗ੍ਰਿਫਤਾਰੀ ਕਰ ਲਵਾਂਗੇ ਜਲਦੀ।
ਕੁਲਵਿੰਦਰ ਸਿੰਘ ਇਸ ਵੇਲੇ ਕਿੱਥੇ ਤੈਨਾਤ ਸੀਗਾ ਜੀ?
ਇਹ ਕੁਲਵਿੰਦਰ ਸਿੰਘ ਆਪਣੇ ਗਾਰਡ ਡੀਸੀ ਦਫ਼ਤਰ ਉੱਥੇ ਪੋਸਟਿੰਗ ਸੀਗੀ ਮੋਗਾ।
ਮੋਗਾ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਦੋ ਸਾਬਕਾ ਫੌਜੀਆਂ ਦੇ ਨਾਲ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਸਾਬਕਾ ਫੌਜੀਆਂ ਨੂੰ ਪੁਲਿਸ ਦੇ ਵਿੱਚ ਭਰਤੀ ਕਰਵਾਉਣ ਦੇ ਨਾਮ ਦੇ ਉੱਤੇ ਇੱਕ ਸ਼ਖਸ ਵੱਲੋਂ ਉਹਨਾਂ ਦੇ ਨਾਲ ਗਹਿਰੀ ਠੱਗੀ ਮਾਰੀ ਗਈ, ਜਿਸ ਤੋਂ ਬਾਅਦ ਇਹ ਸਾਬਕਾ ਫੌਜੀ ਪੁਲਿਸ 'ਚ ਪਹੁੰਚੇ ਅਤੇ ਉਹਨਾਂ ਨੇ ਮਾਮਲਾ ਦਰਜ ਕਰਵਾਇਆ ਹੈ, ਜਿਸ ਤੋਂ ਬਾਅਦ ਅਗਲੀ ਕਾਰਵਾਈ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ ਤੇ ਮਾਮਲੇ ਦੀ ਜਾਂਚ ਪਰਖ ਕੇ ਚੱਲ ਰਹੀ ਹੈ। ਤਾਂ ਮਾਮਲਾ ਹੈ ਮੋਗਾ ਦਾ, ਜਿੱਥੇ ਕਿ ਫੌਜ ਤੋਂ Retired ਦੋ ਦੋਸਤਾਂ ਨੂੰ ਪੁਲਿਸ 'ਚ ਨੌਕਰੀ ਲਵਾਉਣ ਦੇ ਨਾਮ ਤੇ ਪੰਜ ਲੱਖ ਦੀ ਠੱਗੀ ਮਾਰੀ ਗਈ ਹੈ ਤੇ ਉਸ ਤੋਂ ਬਾਅਦ ਜੋ ਹੈ ਇਹ ਮਾਮਲਾ ਦਰਜ ਕਰਵਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਗਾਉਂ ਦੀਨਾ ਸਾਹਿਬ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਪਿੰਡ ਦੀਨਾ ਸਾਹਿਬ ਦਾ ਮਾਮਲਾ, ਜਿੱਥੇ ਫੌਜ ਤੋਂ Retired ਦੋ ਦੋਸਤਾਂ ਨੂੰ ਪੰਜਾਬ ਪੁਲਿਸ 'ਚ ਕਾਂਸਟੇਬਲ ਦੀ ਭਰਤੀ ਦੇ ਨਾਮ ਤੇ ਪੰਜ ਲੱਖ ਰੁਪਏ ਦੀ ਠੱਗੀ ਦਾ ਸ਼ਿਕਾਰ ਹੋਣਾ ਪਿਆ ਹੈ। ਉੱਥੇ ਹੀ ਠੱਗੀ ਉਹਨਾਂ ਦੇ ਹੀ ਪਿੰਡ ਦੇ ਪੰਜਾਬ ਪੁਲਿਸ ਦੇ ਸਿਪਾਹੀ, ਜੋ ਕਿ ਰਿਸ਼ਤੇ 'ਚ ਚਚੇਰਾ ਭਰਾ ਲੱਗਦਾ ਹੈ, ਉਸ ਵੱਲੋਂ ਹੀ ਮਾਰੀ ਗਈ ਹੈ, ਜਿਸ ਤੋਂ ਬਾਅਦ ਦੋਵੇਂ ਦੋਸਤ ਜੋ ਨੇ ਪੁਲਿਸ 'ਚ ਪਹੁੰਚਦੇ ਨੇ ਅਤੇ ਇਸ ਸਿਪਾਹੀ ਦੇ ਖਿਲਾਫ ਕੇਸ ਦਰਜ ਕਰਵਾ ਦਿੰਦੇ ਨੇ। ਉੱਥੇ ਹੀ ਐਸਐਸਪੀ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਇਸ ਦੇ ਉੱਤੇ ਜੋ ਹੈ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਪੁਲਿਸ ਨੇ ਗ੍ਰਿਫਤਾਰੀ ਲਈ ਅਗਲੀ ਟੀਮ ਲਗਾ ਦਿੱਤੀ ਹੈ। ਤਾਂ ਮਾਮਲਾ ਕਾਫੀ ਜ਼ਿਆਦਾ ਸੰਗੀਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਫੌਜੀਆਂ ਦੇ ਨਾਲ ਸਾਬਕਾ ਫੌਜੀ ਜੋ ਕਿ ਸਾਡੇ ਦੇਸ਼ ਦੀ ਰੱਖਿਆ ਕਰਨ ਵਾਸਤੇ ਰੱਖਿਆ ਕਰਨ ਵਾਸਤੇ ਸਰਹੱਦ ਤੇ ਹਰਦਮ ਤੈਨਾਤ ਰਹਿੰਦੇ ਨੇ, ਉੱਥੇ ਹੀ ਉਹਨਾਂ ਦੇ ਨਾਲ ਹੀ ਠੱਗੀ ਹੋ ਜਾਂਦੀ ਹੈ। ਇਸ ਸਾਰੇ ਮਾਮਲੇ ਨੂੰ ਲੈ ਕੇ ਡੀਐਸਪੀ ਅਨਵਰ ਅਲੀ ਨੇ ਬਿਆਨ ਸਾਂਝੇ ਕੀਤੇ ਹਨ ਕਿ ਉਹਨਾਂ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਇੱਕ ਦਰਖਾਸਤ ਗੁਰਲਾਲ ਸਿੰਘ ਵਾਸੀ ਦੀਨਾ ਸਾਹਿਬ ਨੇ ਬਰਖਲਾਫ ਸਿਪਾਹੀ ਕੁਲਵਿੰਦਰ ਸਿੰਘ ਸਨ of Avtar Singh ਵਾਸੀ ਦੀਨਾ ਸਾਹਿਬ ਨੇ ਪੰਜਾਬ ਪੁਲਿਸ ਵਿੱਚ ਭਰਤੀ ਕਰਾਉਣ ਦੇ ਨਾਮ ਤੇ ਪੰਜ ਲੱਖ ਦੀ ਠੱਗੀ ਮਾਰਨ ਸੰਬੰਧੀ ਐਸਐਸਪੀ ਸਾਹਿਬ ਦੇ ਦਿੱਤੀ ਸੀ, ਐਸਐਸਪੀ ਸਾਹਿਬ ਮੋਗਾ ਦੇ ਦਿੱਤੀ ਸੀ, ਜਿਸ ਦੀ ਪੜਤਾਲ ਐਸਪੀਡੀ ਸਾਹਿਬ ਮੋਗਾ ਨੇ ਕੀਤੀ ਸੀ। ਪੜਤਾਲ ਤੋਂ ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਨੌ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ ਤੇ ਤਿੰਨ ਸੌ ਇਕਵੰਜਾ ਦੋ B N S P S Nihal Singh ਵਾਲਾ ਦਰਜ ਰਜਿਸਟਰ ਕੀਤੀ ਗਈ ਹੈ। ਜਿਹੜਾ ਕੁਲਵਿੰਦਰ ਸਿੰਘ ਹੈ ਉਹ ਹਲੇ ਭੱਜਿਆ ਹੋਇਆ ਤੇ ਅਸੀਂ ਜਿਹੜੀਆਂ ਟੀਮਾਂ ਬਣਾ ਕੇ ਉਹਦੇ ਸੋਰਸ ਲਗਾ ਕੇ ਗ੍ਰਿਫਤਾਰੀ ਕਰ ਲਵਾਂਗੇ ਜਲਦੀ।
ਕੁਲਵਿੰਦਰ ਸਿੰਘ ਇਸ ਵੇਲੇ ਕਿੱਥੇ ਤੈਨਾਤ ਸੀਗਾ ਜੀ?
ਇਹ ਕੁਲਵਿੰਦਰ ਸਿੰਘ ਆਪਣੇ ਗਾਰਡ ਡੀਸੀ ਦਫ਼ਤਰ ਉੱਥੇ ਪੋਸਟਿੰਗ ਸੀਗੀ ਮੋਗਾ।